ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ Weather Updates Today ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ ਦੇ ਵਿੱਚ ਅੱਜ ਦੀ ਜਿਹੜੀ ਨਵੀਂ ਬੁਲੇਟਿਨ ਲੈ ਕੇ ਹਾਜ਼ਰ ਹੋਏ ਹਾਂ, ਇਹਦੇ ਵਿੱਚ ਪ੍ਰੀ ਮੌਨਸੂਨ ਗਤੀਵਿਧੀਆਂ ਦੇ ਬਾਰੇ ਤੁਹਾਡੇ ਤੱਕ ਜਾਣਕਾਰੀ ਸਾਂਝੀ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਪ੍ਰੀ ਮੌਨਸੂਨ ਗਤੀਵਿਧੀਆਂ ਕੀ ਹੁੰਦੀਆਂ ਨੇ, ਇਹ ਕਦੋਂ ਹੁੰਦੀਆਂ ਨੇ ਅਤੇ ਇਸ ਦੇ ਨਾਲ ਕੀ ਕੀ ਅਸਰ ਪੰਜਾਬ ਦੇ ਮੌਸਮ ਉੱਪਰ ਪੈਂਦਾ ਹੈ, ਇਹ ਜਾਣਕਾਰੀ ਲਗਾਤਾਰ ਤੁਸੀਂ ਕਾਫੀ ਜ਼ਿਆਦਾ ਕਮੈਂਟ ਕਰਕੇ ਪੁੱਛ ਰਹੇ ਸੀ, ਤਾਂ ਇਸ ਦੇ ਬਾਰੇ ਇਹ ਜਾਣਕਾਰੀ ਤੁਹਾਡੇ ਤੱਕ ਸਾਂਝੀ ਕਰਨ ਜਾ ਰਹੇ ਹਾਂ। ਚੈਨਲ 'ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ ਤਾਂ ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰ ਦਿਓ। ਮੌਸਮ ਦੀ ਜਾਣਕਾਰੀਆਂ ਲਈ ਲਗਾਤਾਰ ਸਾਡੇ ਚੈਨਲ 'ਤੇ ਬਣਿਆ ਰਹੇ ਕਰੋ। ਅਸੀਂ ਡੇਲੀ ਅਤੇ ਹਫ਼ਤੇਬੱਧੀ ਅਤੇ ਮਹੀਨੇ ਦੀ ਜਾਣਕਾਰੀਆਂ ਲਗਾਤਾਰ ਇਸ ਚੈਨਲ ਦੇ ਉੱਪਰ ਸ਼ੇਅਰ ਕਰਦੇ ਹਾਂ ਅਤੇ ਸਵੇਰ ਅਤੇ ਸ਼ਾਮ ਦੀ ਜਾਣਕਾਰੀ ਤੁਹਾਨੂੰ ਲਗਾਤਾਰ ਵੀਡੀਓ ਦੇ ਰਾਹੀਂ ਪਾ ਕੇ ਤੁਹਾਡੇ ਤੱਕ ਪਹੁੰਚਦੀ ਕਰਦੇ ਰਹਿੰਦੇ ਹਾਂ। ਪ੍ਰੀ ਮੌਨਸੂਨ ਗਤੀਵਿਧੀਆਂ ਨਾਮ ਤੋਂ ਹੀ ਕਲੀਅਰ ਹੋ ਰਿਹਾ ਕਿ ਮੌਨਸੂਨ ਤੋਂ ਪਹਿਲਾਂ ਵਾਲੀ ਗਤੀਵਿਧੀ ਜਿਹੜੀਆਂ ਹੁੰਦੀਆਂ ਨੇ, ਉਹਨੂੰ ਅਸੀਂ ਪ੍ਰੀ ਮੌਨਸੂਨ ਗਤੀਵਿਧੀਆਂ ਕਹਿੰਦੇ ਹਨ, ਜਿਹਦੇ ਵਿੱਚ ਮਾਰਚ ਦੇ 15 ਤਰੀਕ ਤੋਂ ਲੈ ਕੇ, ਯਾਨੀ ਕਿ ਅੱਧ ਮਾਰਚ ਤੋਂ ਲੈ ਕੇ ਮਈ ਜੂਨ ਦੇ ਮਹੀਨੇ ਤੱਕ ਦੀ ਜਿਹੜੀ ਗਤੀਵਿਧੀਆਂ ਹੁੰਦੀਆਂ ਨੇ, ਉਹਨੂੰ ਅਸੀਂ ਪ੍ਰੀ ਮੌਨਸੂਨ ਗਤੀਵਿਧੀ ਕਹਿੰਦੇ ਨੇ, ਜਿਹਦੇ ਵਿੱਚ ਹਲਕਾ ਦਰਮਿਆਨਾ ਮੀਂਹ, ਗਰਜ ਚਮਕ ਦੇ ਹਾਲਾਤ, ਹਨੇਰੀ ਅਤੇ ਝੱਖੜ ਵਰਗੇ ਹਾਲਾਤ ਜੋ ਸਾਨੂੰ ਅਕਸਰ ਹੀ ਕਣਕ ਦੀ ਵਾਢੀ ਦੇ ਉੱਤੇ ਲੈ ਕੇ ਮਈ ਜੂਨ ਤੱਕ ਦੇ ਮਹੀਨੇ ਤੱਕ ਜੋ ਦੇਖਣ ਨੂੰ ਮਿਲਦੇ ਨੇ, ਉਹਨੂੰ ਅਸੀਂ ਪ੍ਰੀ ਮੌਨਸੂਨ ਗਤੀਵਿਧੀ ਕਹਿੰਦੇ ਹਨ। ਵੈਸਟਰਨ ਡਿਸਟਰਬੈਂਸ ਯਾਨੀ ਕਿ ਪੱਛਮੀ ਗੜਬੜੀਆਂ ਅਤੇ ਪ੍ਰੀ ਮੌਨਸੂਨ ਗੜਬੜੀਆਂ, ਇਹਨਾਂ ਦੇ ਵਿੱਚ ਕੋਈ ਬਹੁਤ ਵੱਡਾ ਅਸਰ ਫਰਕ ਨਹੀਂ ਹੈ। ਪੱਛਮੀ ਜਿਹੜੀ ਡਿਸਟਰਬੈਂਸ ਹੁੰਦੀ ਹੈ, ਉਹ ਪੱਛਮ ਤੋਂ ਜਦੋਂ ਹਵਾਵਾਂ ਆਉਂਦੀਆਂ ਨੇ ਤਾਂ ਉਹ ਪੰਜਾਬ ਅਤੇ ਨਾਲ ਲੱਗਦੀ ਉੱਤਰੀ ਭਾਰਤ ਤੋਂ ਇਸ ਤਰੀਕੇ ਨਾਲ ਗੁਜ਼ਰਦੀਆਂ ਨੇ, ਤਾਂ ਉਸ ਨੂੰ ਅਸੀਂ ਵੈਸਟਰਨ ਡਿਸਟਰਬੈਂਸ ਕਹਿੰਦੇ ਆ, ਜਿਸ ਦੇ ਵਿੱਚ ਪੱਛਮੀ ਹਵਾਵਾਂ ਜਦੋਂ ਚੱਲਦੀਆਂ ਨੇ ਤਾਂ ਅਚਾਨਕ ਪੰਜਾਬ ਦੇ ਵਿੱਚ ਮੀਂਹ ਹੁੰਦਾ ਹੈ, ਪਹਾੜੀ ਖੇਤਰ ਵਿੱਚ ਬਰਫ਼ਬਾਰੀ ਹੁੰਦੀ ਹੈ ਅਤੇ ਪਹਾੜੀ ਖੇਤਰਾਂ ਦੇ ਵਿੱਚ ਮੀਂਹ ਅਤੇ ਨਾਲ ਲੱਗਦੀ ਥੋੜ੍ਹੇ ਬਹੁਤੇ ਭਾਰੀ ਹੜ੍ਹਾਂ ਦੇ ਵੀ ਹਾਲਾਤ ਜਿਹੜੇ ਉਹ ਬਣ ਜਾਂਦੇ ਨੇ ਕਈ ਵਾਰ। ਉਸ ਨੂੰ ਅਸੀਂ ਪੱਛਮੀ ਗੜਬੜੀਆਂ ਆਖਦੇ ਹਨ, ਜਿਸ ਦੇ ਵਿੱਚ ਪੱਛਮ ਤੋਂ ਜਦੋਂ ਹਵਾਵਾਂ ਆਉਂਦੀਆਂ ਨੇ ਤਾਂ ਠੰਡੀਆਂ ਹਵਾਵਾਂ ਪੰਜਾਬ ਅਤੇ ਉੱਤਰੀ ਭਾਰਤ ਵਿੱਚ ਐਂਟਰ ਕਰਦੀਆਂ ਨੇ, ਤਾਂ ਹਿਮਾਲਿਆ ਪਰਬਤ ਨਾਲ ਟਕਰਾ ਕੇ ਤਾਂ ਉਹ ਮੈਦਾਨੀ ਇਲਾਕੇ ਅਤੇ ਪਹਾੜੀ ਇਲਾਕੇ ਵਿੱਚ ਮੀਂਹ ਕਰਦੀਆਂ ਨੇ, ਉਹਨਾਂ ਨੂੰ ਅਸੀਂ ਵੈਸਟਰਨ ਡਿਸਟਰਬੈਂਸ ਬੋਲਦੇ ਹਾਂ। ਪਰ ਅਗਰ ਗੱਲ ਕੀਤੀ ਜਾਵੇ ਤਾਂ ਜਿਹੜੀ ਪੱਛਮੀ ਸਿਸਟਮ ਨੇ, ਉਹ ਪੰਜਾਬ ਦੇ ਉੱਪਰ ਲਗਭਗ ਮਾਰਚ ਤੱਕ ਖਤਮ ਹੋ ਜਾਂਦੇ ਨੇ। ਇਹਨਾਂ ਦਾ ਫਿਰ ਜਿਹੜਾ ਰਸਤਾ ਹੁੰਦਾ ਹੈ, ਉਹ ਇਸ ਤਰੀਕੇ ਨਾਲ ਬਣ ਜਾਂਦਾ ਹੈ, ਉਹ ਉੱਤਰੀ ਭਾਰਤ ਤੋਂ ਉੱਪਰੋਂ ਲੰਘ ਜਾਂਦੇ ਨੇ। ਪਰ ਹੁਣ ਗੱਲ ਕਰਾਂਗੇ ਪ੍ਰੀ ਮੌਨਸੂਨ ਗਤੀਵਿਧੀਆਂ। ਪ੍ਰੀ ਮੌਨਸੂਨ ਗਤੀਵਿਧੀਆਂ ਕਦੋਂ ਹੁੰਦੀਆਂ ਨੇ? ਜਦੋਂ ਤਾਪਮਾਨ ਕਾਫੀ ਜ਼ਿਆਦਾ ਹਾਈ ਹੋਵੇ, ਅਜਿਹੇ ਤਾਪਮਾਨ ਦੇ ਵਿਚਕਾਰ ਅਚਾਨਕ ਠੰਡ ਵਾਲੀਆਂ ਹਵਾਵਾਂ ਆ ਜਾਣ, ਨਮੀ ਵਾਲੇ ਬੱਦਲ ਆ ਜਾਣ, ਤਾਂ ਅਚਾਨਕ ਗਰਜ ਚਮਕ ਦੇ ਹਾਲਾਤ, ਜਦੋਂ ਠੰਡਾ ਅਤੇ ਗਰਮ ਮਾਹੌਲ ਆਪਸ ਵਿੱਚ ਮਿਲਦਾ ਹੈ ਤਾਂ ਗਰਜ ਚਮਕ ਦੇ ਹਾਲਾਤ ਬਣਦੇ ਨੇ, ਤਾਂ ਇਸ ਮਾਹੌਲ ਨੂੰ ਹੀ ਅਸੀਂ ਪ੍ਰੀ ਮੌਨਸੂਨ ਗਤੀਵਿਧੀਆਂ ਆਖਦੇ ਹਨ। ਇਹ ਜ਼ਿਆਦਾਤਰ ਸਾਨੂੰ ਜਿਹੜੇ ਦੇਖਣ ਨੂੰ ਮਿਲਦੀਆਂ ਨੇ, ਬੰਗਾਲ ਦੀ ਖਾੜੀ ਤੋਂ ਜਦੋਂ ਪੰਜਾਬ ਵੱਲ ਐਂਟਰ ਕਰਦੇ ਤਾਂ ਉਸ ਤਰੀਕੇ ਨਾਲ ਇਹ ਆਉਂਦੀਆਂ ਨੇ ਅਤੇ ਅਜਿਹੇ ਦੇ ਵਿਚਕਾਰ ਇਸ ਦਾ ਜਿਹੜਾ ਅਸਰ ਹੈ, ਵੇਟ ਕਰੋ ਜੀ, ਸੋਰੀ, ਥੋੜ੍ਹੀ ਜਿਹੀ ਵੀਡੀਓ ਖਰਾਬ ਹੋ ਗਈ ਸੀ। ਜਿਹੜੇ ਹਾਲਾਤ ਨੇ ਇਹ ਬੰਗਾਲ ਦੀ ਖਾੜੀ ਤੋਂ ਪੰਜਾਬ ਵੱਲ ਕਈ ਠੰਡੀਆਂ ਹਵਾਵਾਂ ਆਉਂਦੀਆਂ ਨੇ, ਨਮੀ ਵਾਲੇ ਬੱਦਲ ਆਉਂਦੇ ਨੇ ਅਤੇ ਪੰਜਾਬ ਦਾ ਮੌਸਮ ਪਹਿਲਾਂ ਹੀ ਗਰਮ ਹੋ ਚੁੱਕਿਆ ਹੁੰਦਾ ਹੈ। ਤਾਂ ਇਹ ਜਿੰਨੀਆਂ ਵੀ ਇਲਾਕਾ, ਜਿਹੜਾ ਇਹ ਇਲਾਕਾ ਤੁਹਾਨੂੰ ਦਿਖਾਈ ਦੇ ਰਿਹਾ, ਜਿਹਦੇ ਵਿੱਚ ਪੰਜਾਬ, ਹਰਿਆਣਾ, ਦਿੱਲੀ, ਯੂਪੀ, ਬਿਹਾਰ, ਝਾਰਖੰਡ, ਅਤੇ ਇਹ ਜਿਹੜੀ ਬੈਲਟ ਹੈ, ਇਹਦੇ ਵਿੱਚ ਕਾਫੀ ਜ਼ਿਆਦਾ ਇਹ ਹਾਲਾਤ ਸਾਨੂੰ ਦੇਖਣ ਨੂੰ ਮਿਲਦੇ ਨੇ ਅਤੇ ਕਈ ਵਾਰੀ ਹਵਾਵਾਂ ਜਿਹੜੀਆਂ ਨੇ ਅਰਬ ਸਾਗਰ ਤੋਂ ਵੀ ਆਉਂਦੀਆਂ ਨੇ ਅਤੇ ਇਹਨਾਂ ਦੇ ਨਾਲ ਇਹ ਇਲਾਕੇ ਜਿਹੜੇ ਨੇ, ਇਹਨਾਂ ਵਿੱਚ ਵੀ ਇਹਨਾਂ ਦਾ ਪ੍ਰਭਾਵ ਦੇਖਣ ਨੂੰ ਮਿਲਦਾ, ਕਿਉਂਕਿ ਜਦੋਂ ਵੀ ਠੰਡੀਆਂ ਹਵਾਵਾਂ, ਪਾਣੀ ਨਮੀ ਵਾਲੀ ਹਵਾਵਾਂ ਗਰਮ ਇਲਾਕੇ ਵਿੱਚ ਐਂਟਰ ਕਰਦੀਆਂ ਨੇ, ਤਾਂ ਉਹ ਅਚਾਨਕ ਹੀ ਗਰਜ ਚਮਕ ਦੇ ਹਾਲਾਤ ਬਣਾ ਲੈਂਦੀਆਂ ਨੇ। ਤਾਂ ਉਹਨਾਂ ਨੂੰ ਹੀ ਅਸੀਂ ਪ੍ਰੀ ਮੌਨਸੂਨ ਗਤੀਵਿਧੀਆਂ ਆਖਦੇ ਹਨ, ਕਿਉਂਕਿ ਕਦੇ ਵੀ ਪੰਜਾਬ ਦੇ ਵਿੱਚ ਮੌਨਸੂਨ ਜਦੋਂ ਵੀ ਆਉਂਦਾ ਹੈ ਤਾਂ ਉਹ ਦੱਖਣ ਪੂਰਬ ਤੋਂ ਹੀ ਜਾਂ ਦੱਖਣ ਪੱਛਮ ਤੋਂ ਹੀ ਇਸ ਤਰੀਕੇ ਨਾਲ ਟਰੈਵਲ ਕਰਦਾ ਹੈ। ਤਾਂ ਮੌਨਸੂਨ ਆਉਣਾ ਜੂਨ ਤੋਂ ਸਾਨੂੰ ਕਲੀਅਰ ਹੁੰਦਾ ਹੈ ਕਿ ਪੰਜਾਬ ਦੇ ਵਿੱਚ ਕਦੋਂ ਟਰੈਵਲ ਕਰੇਗਾ। ਉਹ ਸਾਡਾ ਮੌਨਸੂਨ ਸੀਜ਼ਨ ਜਿਹੜਾ ਹੈ, ਫਿਰ ਉਹ ਜੂਨ ਜੁਲਾਈ ਤੋਂ ਲੈ ਕੇ ਅਗਸਤ ਸਤੰਬਰ ਤੱਕ, ਅਕਤੂਬਰ ਦੇ ਕਿਸੇ ਕਿਸੇ ਦਿਨਾਂ ਤੱਕ ਚਲਾ ਜਾਂਦਾ ਹੈ ਅਤੇ ਉਹ ਮੌਨਸੂਨ ਪ੍ਰੋਪਰ 3 ਤੋਂ 4 ਮਹੀਨੇ ਪੰਜਾਬ ਦੇ ਉੱਪਰ ਰਹਿੰਦਾ ਹੈ। ਇਹ ਪੂਰੇ ਭਾਰਤ ਵਿੱਚ ਹੌਲੀ ਹੌਲੀ ਉਹ ਟਰੈਵਲ ਕਰਦਾ ਰਹਿੰਦਾ ਹੈ, ਜਿਸ ਦੇ ਨਾਲ ਭਾਰੀ ਮੀਂਹ ਅਤੇ ਲਗਾਤਾਰ ਟੁੱਟਵੇਂ ਰੂਪ ਦੇ ਵਿੱਚ ਮੀਂਹ ਦੇਖਣ ਨੂੰ ਮਿਲਦਾ ਹੈ। ਪਰ ਜਿਹੜਾ ਪ੍ਰੀ ਮੌਨਸੂਨ ਗਤੀਵਿਧੀਆਂ ਹੁੰਦੀਆਂ ਨੇ, ਇਹ ਘੰਟਿਆਂ ਬੱਧੀ, ਅੱਧੇ ਪੌਣੇ ਘੰਟੇ ਦਾ ਕੋਈ ਸਿਸਟਮ ਜਾਂ ਕੋਈ 15-20 ਮਿੰਟ ਦਾ ਸਿਸਟਮ, ਕਾਲੇ ਬੱਦਲ ਅਚਾਨਕ ਆ ਜਾਣਾ, ਉਹ ਹਾਲਾਤ ਜਿਹੜੇ ਨੇ ਉਹ ਲਗਾਤਾਰ ਪੰਜਾਬ ਦੇ ਉੱਪਰ ਬਣਦੇ ਹੋਏ ਦਿਖਾਈ ਦਿੰਦੇ ਨੇ। ਅਤੇ ਇਹ ਗਤੀਵਿਧੀਆਂ ਸਾਨੂੰ 15 ਮਾਰਚ ਤੋਂ ਲੈ ਕੇ, 15 ਮਈ ਤੋਂ ਲੈ ਕੇ ਜਾਂ ਜੂਨ ਦੇ ਪਹਿਲੇ ਹਫ਼ਤੇ ਤੱਕ ਦੇਖਣ ਨੂੰ ਮਿਲਦੀਆਂ ਰਹਿੰਦੀਆਂ ਨੇ। ਗਰਮੀਆਂ ਦਾ ਮੌਸਮ ਪੰਜਾਬ ਦੇ ਵਿੱਚ ਅਜਿਹਾ ਮੌਸਮ ਹੁੰਦਾ ਹੈ ਜਿਸ ਦੇ ਨਾਲ ਕਿ ਕੋਈ ਲੰਬੀ ਪ੍ਰਡਿਕਸ਼ਨ ਕਰਨਾ ਕੋਈ ਚੰਗੀ ਗੱਲ ਨਹੀਂ ਹੁੰਦੀ, ਕਿਉਂਕਿ ਪੰਜਾਬ ਦਾ ਮੌਸਮ ਜਿਹੜਾ ਹੈ ਬਹੁਤ ਜ਼ਿਆਦਾ ਡਿਪੈਂਡ ਰਹਿੰਦਾ ਹੈ ਹਵਾਵਾਂ ਦੇ ਉੱਪਰ। ਜਦੋਂ ਪੱਛਮੀ ਹਵਾਵਾਂ ਚੱਲਦੀਆਂ ਨੇ ਤਾਂ ਪਹਾੜੀ ਖੇਤਰਾਂ ਵਿੱਚ ਸਿਸਟਮ ਚੇਂਜ ਹੁੰਦੇ ਨੇ, ਉਸ ਦੇ ਨਾਲ ਪੰਜਾਬ ਦਾ ਮੌਸਮ ਵੀ ਚੇਂਜ ਹੁੰਦਾ ਹੈ, ਪੰਜਾਬ ਦੇ ਉੱਪਰ ਵੀ ਮੀਂਹ, ਹਨੇਰੀ ਅਤੇ ਗਰਜ ਚਮਕ ਦੇ ਹਾਲਾਤ ਬਣਦੇ ਨੇ। ਅਤੇ ਜਦੋਂ ਪੂਰਬੀ ਸਿਸਟਮ ਆਉਂਦੇ ਨੇ, ਬੰਗਾਲ ਦੀ ਖਾੜੀ ਤੋਂ ਹਵਾਵਾਂ ਆਉਂਦੀਆਂ ਨੇ, ਤਾਂ ਉਹ ਵੀ ਕਿਤੇ ਨਾ ਕਿਤੇ ਗਰਮੀ ਵਾਲੇ ਮਾਹੌਲ ਦੇ ਵਿੱਚ ਆ ਕੇ ਗਰਜ ਚਮਕ ਕਰਦੀਆਂ ਨੇ, ਪੰਜਾਬ ਦੇ ਵਿੱਚ ਮੀਂਹ ਹੋ ਜਾਂਦਾ ਹੈ, ਪੰਜਾਬ ਦਾ ਮੌਸਮ ਚੇਂਜ ਹੋ ਜਾਂਦਾ ਹੈ। ਅਤੇ ਜਦੋਂ ਵੀ ਅਰਬ ਸਾਗਰ ਤੋਂ ਹਵਾਵਾਂ ਆਉਂਦੀਆਂ ਨੇ, ਉਹ ਵੀ ਕਿਤੇ ਨਾ ਕਿਤੇ ਪੰਜਾਬ ਦੇ ਵਿੱਚ ਆਖਰੀ ਪੁਆਇੰਟ ਜਿਹੜਾ ਹੁੰਦਾ ਹੈ ਪੰਜਾਬ ਹੀ ਹੁੰਦਾ ਹੈ, ਉਸ ਤੋਂ ਬਾਅਦ ਪਹਾੜੀ ਖੇਤਰ ਸ਼ੁਰੂ ਹੋ ਜਾਂਦੇ ਨੇ। ਤਾਂ ਅਜਿਹੇ ਦੇ ਵਿਚਕਾਰ ਉਹਨਾਂ ਇਲਾਕਿਆਂ ਵਿੱਚ ਵੀ ਪੰਜਾਬ ਦਾ ਅਸਰ ਜਿਹੜਾ ਹੈ ਕਾਫੀ ਜ਼ਿਆਦਾ ਦੇਖਣ ਨੂੰ ਮਿਲਦਾ ਹੈ। ਤਾਂ ਮੇਨ ਪੁਆਇੰਟ ਇਹੀ ਹੁੰਦਾ ਕਿ ਪੰਜਾਬ ਦੇ ਵਿੱਚ ਜੋ ਸਿਸਟਮ ਬਣਦੇ ਨੇ, ਉਹ ਕਈ ਵਾਰੀ ਮੌਸਮ ਵਿਭਾਗ ਦੇ ਅਲਰਟ ਦੇ ਉਲਟ ਬਣ ਜਾਂਦੇ ਨੇ, ਕਿਉਂਕਿ ਅਸੀਂ ਦੇਖਦੇ ਹਾਂ ਕਿ ਮੈਦਾਨੀ ਇਲਾਕਾ ਜਿਹੜਾ ਪਹਾੜਾਂ ਤੋਂ ਸ਼ੁਰੂ ਹੁੰਦਾ ਹੈ, ਸਭ ਤੋਂ ਪਹਿਲਾਂ ਪੰਜਾਬ ਆਉਂਦਾ ਹੈ, ਫਿਰ ਬਾਕੀ ਮੱਧ ਭਾਰਤ ਆਉਂਦਾ ਹੈ, ਜਿਸ ਦੇ ਵਿੱਚ ਸਭ ਤੋਂ ਪਹਿਲਾਂ ਪੰਜਾਬ ਦਾ ਜਿਹੜਾ ਵੈਦਰ ਹੈ ਉਹ ਇੰਪੈਕਟ ਹੁੰਦਾ ਹੈ ਸਿਸਟਮ ਦੇ ਨਾਲ। ਤਾਂ ਹੀ ਅਸੀਂ ਕਈ ਵਾਰੀ ਰਿਕੁਐਸਟ ਕਰਦੇ ਰਹਿੰਦੇ ਹਾਂ, ਕਈ ਵਾਰੀ ਵੈਦਰ ਦੀ ਰਿਪੋਰਟ ਅੱਗੇ ਪਿੱਛੇ ਵੀ ਹੋ ਜਾਂਦੀ ਹੈ। ਕਈ ਵਾਰੀ ਰਿਪੋਰਟ ਤੁਸੀਂ ਕਹਿ ਦਿੰਦੇ ਹੋ ਕਮੈਂਟ ਕਰਕੇ ਝੂਠੀ ਰਿਪੋਰਟ ਹੈ, ਉਹ ਰਿਪੋਰਟ ਝੂਠੀ ਨਹੀਂ ਹੁੰਦੀ, ਉਹ ਇੱਕ ਪ੍ਰਡਿਕਸ਼ਨ ਹੁੰਦੀ ਹੈ, ਇੱਕ ਅਨੁਮਾਨ ਆਧਾਰਿਤ 'ਤੇ ਆਪਾਂ ਗੱਲ ਕਰਦੇ ਹਾਂ ਕਿ ਇਹ ਅਨੁਮਾਨ ਬਣ ਰਿਹਾ ਹੈ, ਤਾਂ ਅਜਿਹੇ ਦੇ ਵਿੱਚ ਇਹ ਗਤੀਵਿਧੀਆਂ ਹੋ ਸਕਦੀਆਂ ਨੇ। ਤਾਂ ਕਈ ਵਾਰੀ ਉਹ ਗਤੀਵਿਧੀ ਜਿਹੜੀ ਹੁੰਦੀ ਹੈ ਉਹ ਕਿਤੇ ਨਾ ਕਿਤੇ ਅੱਗੇ ਪਿੱਛੇ ਹੋ ਜਾਂਦੀ ਹੈ। ਅਜਿਹੇ ਦੇ ਵਿਚਕਾਰ ਤੁਸੀਂ ਲਗਾਤਾਰ ਅਪਡੇਟ ਲੈਂਦੇ ਰਿਹਾ ਕਰੋ, ਕਿਉਂਕਿ ਅਪਡੇਟ ਕਈ ਵਾਰੀ ਕੀ ਹੁੰਦਾ, ਸਵੇਰ ਦੇ ਅਪਡੇਟ ਦੇ ਵਿੱਚ ਸਾਨੂੰ ਐਵੇਂ ਲੱਗਦਾ ਹੈ ਕਿ ਇਹ ਹਵਾਵਾਂ ਇਸ ਤਰੀਕੇ ਨਾਲ ਗੁਜ਼ਰਨਗੀਆਂ, ਪਰ ਅਚਾਨਕ ਜਿਹੜੇ ਨੇ ਦੂਜੇ ਪਾਸੇ ਤੋਂ ਹਵਾਵਾਂ ਆ ਜਾਂਦੀਆਂ ਨੇ, ਤਾਂ ਉਹਨਾਂ ਦੀ ਟੈਂਪਰੇਚਰ ਦੇ ਵਿੱਚ ਉਥਲ ਪੁਥਲ ਹੋਣ ਦੇ ਕਾਰਨ ਤਾਂ ਸਿਸਟਮ ਜਿਹੜੇ ਨੇ ਕਈ ਵਾਰ ਦੂਜੀ ਸਟੇਟ ਵਿੱਚ ਜ਼ਿਆਦਾ ਮੀਂਹ ਹੋ ਜਾਂਦਾ ਹੈ, ਪੰਜਾਬ ਵਿੱਚ ਘੱਟ ਹੁੰਦਾ ਹੈ। ਤਾਂ ਅਜਿਹੇ ਦੇ ਵਿਚਕਾਰ ਜਿਹੜੀ ਗਤੀਵਿਧੀਆਂ ਹੁੰਦੀਆਂ ਨੇ ਉਹ ਚੇਂਜ ਹੁੰਦੀਆਂ ਰਹਿੰਦੀਆਂ ਨੇ। ਤਾਂ ਹੀ ਲਗਾਤਾਰ ਰਿਕੁਐਸਟ ਕਰਦੇ ਰਹਿੰਦੇ ਆ ਕਿ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰ ਦਿਓ, ਤਾਂ ਕਿ ਕੋਈ ਵੀ ਮੌਸਮ ਦੀ ਜਾਣਕਾਰੀ ਹੈ ਜਿਹੜੀ ਤੁਹਾਨੂੰ ਸਮੇਂ ਸਿਰ ਮਿਲਦੀ ਰਹੇ ਅਤੇ ਤੁਸੀਂ ਕਿਸੇ ਵੀ ਜਾਣਕਾਰੀ ਤੋਂ ਵਾਂਝੇ ਨਾ ਰਹਿ ਸਕੋ।
ਬਾਕੀ ਤੁਹਾਡੇ ਮਨ ਦੇ ਵਿੱਚ ਕੋਈ ਸਵਾਲ ਹੈ, ਕੋਈ ਸ਼ੰਕਾ ਹੈ, ਕੋਈ ਪਰੇਸ਼ਾਨੀ ਮੌਸਮ ਦੇ ਪ੍ਰਤੀ ਰਹਿੰਦੀ ਹੈ, ਤਾਂ ਤੁਸੀਂ ਉਹ ਬੇਝਿਜਕ ਹੋ ਕੇ ਕਮੈਂਟ ਕਰ ਸਕਦੇ ਹੋ ਅਤੇ ਕਿਸੇ ਤਰੀਕੇ ਦੀ ਵੀ ਜਾਣਕਾਰੀ ਤੋਂ ਵਾਂਝੇ ਨਾ ਰਹੋ। ਇਸੇ ਕਰਕੇ ਰਿਕੁਐਸਟ ਕਰਦੇ ਹਾਂ ਕਿ ਚੈਨਲ ਸਬਸਕ੍ਰਾਈਬ ਕਰ ਲਓ। ਬਾਕੀ ਅਗਲੀ ਜਾਣਕਾਰੀ ਜਿਹੜੀ ਹੈ ਉਹ ਤੁਹਾਨੂੰ ਸਮੇਂ ਸਿਰ ਅਸੀਂ ਲੈ ਕੇ ਆਉਂਦੇ ਰਵਾਂਗੇ। ਬਾਕੀ 31 ਮਾਰਚ ਤੱਕ ਦੀ ਅਪਡੇਟ ਪਹਿਲਾਂ ਹੀ ਤੁਹਾਨੂੰ ਦੇ ਚੁੱਕੇ ਹਾਂ। ਅਗਲੀ ਜਾਣਕਾਰੀਆਂ ਅਪ੍ਰੈਲ ਮਹੀਨੇ ਦੀ ਲੈ ਕੇ ਜਲਦ ਹਾਜ਼ਰ ਹੋਵਾਂਗੇ। ਬਣੇ ਰਹੋ ਚੈਨਲ ਵੈਦਰ ਅਪਡੇਟਸ Today ਤੇ।